ਬਿਰਤੀ ਦਾ ਇਕਾਗਰ ਹੋਣਾ, ਅੰਦਰ ਪ੍ਰੇਮ ਹੋਣਾ, ਨਿਰਮਲ ਭਉ ਹੋਣਾ। ਜਦੋਂ ਇਸ ਤਰ੍ਹਾਂ ਅਸੀਂ ਭਗਤੀ ਕਰਾਂਗੇ, ਗੁਰੂ ਫਿਰ ਜਿਹੜਾ ਹੈ ਇੱਕ ਅੱਖਰ ਤੇ ਵੀ ਰੀਝ ਜਾਂਦਾ ਹੈ। ਬਾਬਾ ਅਮਰਦਾਸ ਸਾਹਿਬ ਜੀ ਦੀ ਤਬਦੀਲੀ ਹੋਈ ਹੈ ਨਾ ਜੀਵਨ ਦੀ, ਉਹ ਵੀ ਇੱਕੋ ਸ਼ਬਦ ਦੇ ਨਾਲ ਹੋਈ ਹੈ। ਕੌਡੇ ਰਾਖਸ਼ ਦੀ ਤਬਦੀਲੀ ਹੋਈ ਹੈ, ਉਹਨੇ ਵੀ ਇੱਕੋ ਸ਼ਬਦ ਸੁਣਿਆ ਸੀ। ਇੱਥੋਂ ਤੱਕ ਜਿਹੜਾ ਹੈ ਤੁਲੰਬੇ ਦੀ ਧਰਤੀ ਤੇ ਸੱਜਣ ਦੀ ਜੀਵਨ ਦੀ ਜੋ ਤਬਦੀਲੀ ਹੋਈ ਹੈ, ਉਹ ਵੀ ਇੱਕੋ ਸ਼ਬਦ ਨਾਲ ਹੋਈ ਹੈ। ਤੇ ਭਾਈ ਸੈਦਾ ਉਹਨੇ ਸਿੱਖਾਂ ਪਾਸੋਂ ਇਹ ਸ਼ਬਦ ਸੁਣਿਆ, ਪ੍ਰਭ ਕੀਜੈ ਕਿਰਪਾ ਨਿਧਾਨ ਹਮ ਹਰ ਗੁਣ ਗਾਵੇਂਗੇ, ਹਉ ਤੁਮਰੀ ਕਰੋ ਨਿਤ ਆਸ ਪ੍ਰਭ ਮੋਹਿ ਕਬ ਗਲ ਲਾਵੇਂਗੇ। ਤੇ ਪੁੱਛ ਬੈਠਾ ਕਿ ਅਸਲ ਦੇ ਵਿੱਚ ਗੁਰੂ ਸੱਚੀ ਗੱਲ ਦੇ ਨਾਲ ਲਾਉਂਦਾ ਹੈ। ਤੇ ਸਿੱਖ ਉਹਨਾਂ ਦੇ ਅੰਦਰ ਇੰਨਾ ਭਰੋਸਾ ਆਪਣੇ ਗੁਰੂ ਪ੍ਰਤੀ, ਕਹਿਣ ਲੱਗੇ ਜ਼ਰੂਰ ਲਾਏਗਾ, ਬਸ ਉਹਨਾਂ ਦੇ ਪ੍ਰਤੀ ਆਪਣੇ ਅੰਦਰ ਪਿਆਰ ਪੈਦਾ ਕਰ ਲੈ। ਮੈਨੂੰ ਗਲ ਨਾਲ ਲਾਉਣਗੇ ਕਿਉਂਕਿ ਮੈਂ ਮੁਸਲਮਾਨ, ਕੋਈ ਮੇਰੇ ਕੋਲ ਇੰਨੀ ਜਿਹੜਾ ਹੈ ਵੱਡੀ ਕਮਾਈ ਨਹੀਂ ਹੈ, ਬਸਤਰ ਵੀ ਫਟੇ ਨੇ, ਜੁੱਤੀ ਵੀ ਚੰਗੀ ਨਹੀਂ, ਪਗੜੀ ਵੀ ਕਹਿ ਲਓ ਫਟੀ ਹੋਈ ਹੈ। ਇਹ ਸਾਰਾ ਜ਼ਿਕਰ ਕੀਤਾ ਇਤਿਹਾਸਕਾਰਾਂ ਨੇ। ਕੀ ਗੁਰੂ ਮੇਰੇ ਵਰਗੇ ਨੂੰ ਗਲ ਨਾਲ ਲਾਏਗਾ? ਕਹਿਣ ਲੱਗੇ ਜ਼ਰੂਰ ਲਾਏਗਾ, ਯਾਦ ਕਰ ਤੂੰ। ਤੇ ਸੱਚ ਜਾਣਿਓ, ਦੋ ਪੰਕਤੀਆਂ ਦਿਨ ਰਾਤ ਇਹਦਾ ਅਭਿਆਸ ਕਰਦਾ ਰਹਿੰਦਾ ਸੀ ਉਹ, ਦੋਵਾਂ ਪੰਕਤੀਆਂ ਦਾ ਹੀ। ਅੱਜ ਹੋਇਆ ਕਿ ਬਾਰ-ਬਾਰ ਜਦੋਂ ਲੋਕਾਂ ਦਾ ਇਹ ਕਹਿਣਾ ਕਿ ਤੈਨੂੰ ਆ ਕੇ ਗੁਰੂ ਮਿਲੇਗਾ, ਤੈਨੂੰ ਗਲ ਦੇ ਨਾਲ ਲਾਏਗਾ, ਭੁਲੇਖਾ ਹੈ ਤੇਰਾ। ਇੱਕ ਦਿਨ ਨਿਰਾਸ਼ ਹੋਇਆ ਤੇ ਬੇੜੀ ਆਪਣੀ ਲੈ ਕੇ ਦਰਿਆ ਦੇ ਅੱਧ ਵਿਚਾਲੇ ਚਲੇ ਗਿਆ ਕਿ ਲੋਕੀ ਇਦਾਂ ਕਹਿ ਰਹੇ ਨੇ। ਕਿਤੇ ਨਾ ਕਿਤੇ ਮਨ ਨਾ ਅਸਰ ਕਬੂਲ ਲੈਂਦਾ ਇਹਨਾਂ ਚੀਜ਼ਾਂ ਦਾ। ਬਹੁਤ ਚੰਦ ਕਹਿ ਲਓ ਪ੍ਰਾਣੀ ਨੇ ਜੋ ਇਹ ਪ੍ਰਭਾਵ ਨਹੀਂ ਕਬੂਲਦੇ। ਜਿਵੇਂ ਬਾਬਾ ਅਮਰਦਾਸ ਸਾਹਿਬ ਜੀ, ਇਹਨਾਂ ਨੇ ਲੋਕਾਂ ਦੀਆਂ ਬਾਤਾਂ ਦਾ ਪ੍ਰਭਾਵ ਕਬੂਲਿਆ ਹੀ ਨਹੀਂ। ਜੇ ਆਪਣੇ ਅੰਦਰ ਲਿਆਉਂਦੇ ਤੇ ਸੇਵਾ ਕਮਾਈ ਨਾ ਪਾਉਂਦੇ ਕਦੇ, ਤੇ ਗੁਰੂ ਦਾ ਰੂਪ ਹੋ ਹੀ ਨਾ ਪਾਉਂਦੇ। ਤੇ ਅੱਜ ਨਿਰਾਸ਼ ਹੋ ਕੇ ਥੋੜ੍ਹਾ ਜਿਹਾ ਬੈਠੇ ਨੇ, ਮਾਯੂਸ ਨੇ, ਤੇ ਇੱਕ ਕੰਢੇ ਤੋਂ ਆਵਾਜ਼ ਆਈ ਹੈ, ਸੈਦਿਆ। ਇਤਿਹਾਸਕਾਰ ਕਹਿੰਦੇ ਤਿੰਨ ਵਾਰ ਆਵਾਜ਼ ਮਾਰੀ ਹੈ।
ਸੈਦਾ ਸੋਚਦਾ ਹੈ ਕੋਈ ਹੋਏਗਾ ਜਿਹਨੇ ਇੱਕ ਕਿਨਾਰੇ ਤੋਂ ਦੂਜੇ ਕਿਨਾਰੇ ਤੇ ਜਾਣਾ ਹੈ। ਬੇੜੀ ਘੁਮਾਈ ਹੈ, ਪਹੁੰਚਿਆ ਹੈ, ਜਾ ਕੇ ਕੀ ਵੇਖਦਾ, ਕਿਉਂਕਿ ਵੇਖਿਆ ਤੇ ਹੈ ਨਹੀਂ ਸੀ ਕਦੀ, ਦਰਸ਼ਨ ਤੇ ਕੀਤੇ ਨਹੀਂ ਸੀ। ਫਿਰ ਵੀ ਸਰੂਪ ਜਿਹੜਾ ਵੇਖ ਕੇ ਤੇ ਕਦਮਾਂ ਤੇ ਝੁਕਣ ਲੱਗਾ ਹੈ। ਤੇ ਸਤਿਗੁਰੂ ਜੀ ਪਿਛਾਂਹ ਹਟ ਗਏ, ਬੜਾ ਹੈਰਾਨ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਸੈਦਿਆ ਤੂੰ ਤੇ ਰੋਜ਼ ਯਾਦ ਕਰਦਾ ਸੀ, ਅੱਜ ਅਸੀਂ ਆਏ ਹਾਂ ਤੇ ਤੂੰ ਪੈਰਾਂ ਤੇ ਝੁਕ ਰਿਹਾ। ਕਹਿਣ ਲੱਗੇ, ਤੁਸੀਂ ਗੁਰੂ ਸਰੂਪ ਗੁਰੂ ਹੋ, ਸਮਰੱਥ ਹੋ, ਸਾਡਾ ਪੈਰਾਂ ਤੇ ਝੁਕਣਾ ਬਣਦਾ ਹੈ, ਤੇ ਪਰ ਤੁਸੀਂ ਇਹ ਕਦਮ ਪਿਛਾਂਹ ਨੂੰ ਪੁੱਟੇ ਨੇ, ਐਂ ਲੱਗਦਾ ਹੈ ਤੁਸੀਂ ਮੇਰੇ ਪਹਿਰਾਵੇ ਵੱਲੇ ਜਾਂ ਮੈਂ ਮੁਸਲਮਾਨ ਹਾਂ, ਇਹਨਾਂ ਚੀਜ਼ਾਂ ਨੂੰ ਵੇਖਦਿਆਂ ਹੋਇਆਂ ਸ਼ਾਇਦ ਤੁਸੀਂ ਪਿਛਾਂਹ ਹਟ ਗਏ ਹੋ। ਲੋਕੀ ਸੱਚ ਹੀ ਕਹਿੰਦੇ ਸਨ। ਕਹਿਣ ਲੱਗੇ, ਸੈਦਿਆ ਗੱਲ ਇਹ ਨਹੀਂ ਹੈ, ਅਸੀਂ ਇਸ ਕਰਕੇ ਤੁਹਾਨੂੰ ਇਹ ਗੱਲ ਕਹਿ ਰਹੇ ਹਾਂ, ਜਿਹੜੀ ਇੱਛਾ ਤੁਸੀਂ ਆਪਣੇ ਅੰਦਰ ਰੱਖੀ ਸੀ ਜਰਾ ਫੇਰ ਜ਼ਾਹਰ ਕਰੋ। ਹਾਂ, ਇਤਿਹਾਸਕਾਰ ਕਹਿੰਦੇ ਉੱਥੇ ਫਿਰ ਭਾਈ ਸੈਦੇ ਨੇ ਫਿਰ ਜਿਹੜਾ ਹੈ ਦੋ ਪੰਕਤੀਆਂ ਰਿਪੀਟ ਕੀਤੀਆਂ ਨੇ। ਸੈਦਿਆ ਕੀ ਪੜ੍ਹਦਾ ਹੁੰਦਾ ਸੀ? ਕਹਿੰਦੇ ਮਾਲਕ ਜੀ, ਪ੍ਰਭ ਕੀਜੈ ਕਿਰਪਾ ਨਿਧਾਨ, ਹਮ ਹਰ ਗੁਣ ਗਾਵੇਂਗੇ, ਹਉ ਤੁਮਰੀ ਕਰੋ ਨਿਤ ਆਸ ਪ੍ਰਭ, ਮੋਹਿ ਕਬ ਗਲ ਲਾਵੇਂਗੇ। ਸੈਦਿਆ ਗਲ ਦੇ ਲੱਗਣ ਦੀ ਇੱਛਾ ਸੀ ਨਾ ਤੇਰੀ, ਅਸੀਂ ਉਹੀ ਇੱਛਾ ਪੂਰੀ ਕਰਨਾ ਹੈ। ਕਿਉਂ? ਤੂੰ ਇੰਨੇ ਪ੍ਰੇਮ ਦੇ ਨਾਲ ਸਾਨੂੰ ਯਾਦ ਕੀਤਾ ਹੈ, ਸਾਡੇ ਤੋਂ ਆਨੰਦਾਂ ਦੀ ਪੁਰੀ ਵਿੱਚ ਰੁਕਿਆ ਹੀ ਨਹੀਂ ਗਿਆ, ਅਸੀਂ ਖੁਦ ਆਏ ਹਾਂ ਤੇਰੇ ਕੋਲ। ਪੈਰਾਂ ਤੇ ਨਾ ਝੁਕ, ਤੇਰੀ ਜਗ੍ਹਾ ਪੈਰਾਂ ਵਿੱਚ ਨਹੀਂ ਹੈ, ਤੇਰੀ ਜਗ੍ਹਾ ਸਾਡੇ ਦਿਲ ਵਿੱਚ ਹੈ। ਆਹ ਗੱਲ ਵੱਖਰੀ ਲੱਗ ਜਾ। ਗਲ ਦੇ ਨਾਲ ਘੁੱਟ ਕੇ ਲਾਇਆ ਹੈ, ਅਸੀਸਾਂ ਬਖਸ਼ੀਆਂ।